ਪਾਕਿਸਤਾਨ ਦੇ ਪੰਜਾਬ ਸੂਬੇ 'ਚ ਹੜ੍ਹ ਪੀੜਤਾਂ ਨੂੰ ਲੈ ਕੇ ਜਾ ਰਹੀ ਇੱਕ ਕਿਸ਼ਤੀ ਪਲਟਣ ਦੇ ਨਾਲ ਵੱਡੀ ਤਬਾਹੀ ਮਚੀ। ਮੌਕੇ ਤੇ ਪੰਜ ਲੋਕਾਂ ਦੀ ਮੌਤ ਹੋ ਗਈ। ਇੱਕ ਅਧਿਕਾਰੀ ਦੇ ਵੱਲੋਂ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਉਸ ਨੇ ਦੱਸਿਆ ਕਿ ਇਹ ਘਟਨਾ ਲਾਹੌਰ ਦੀ ਹੈ। ਲਾਹੌਰ ਤੋਂ ਲਗਭਗ ਤਿੰਨ ਸੌ ਪੰਜਾਹ ਕਿਲੋਮੀਟਰ ਦੂਰ ਮੁਲਤਾਨੀ ਜ਼ਿਲ੍ਹੇ ਦੇ ਜਲਾਲਪੁਰ ਪੀਰਵਾਲਾ 'ਚ ਇਹ ਘਟਨਾ ਵਾਪਰੀ। ਹੜ੍ਹ ਦੇ ਨਾਲ ਪਾਕਿਸਤਾਨ 'ਚ ਭਾਰੀ ਤਬਾਹੀ ਹੋਈ ਹੈ ਤੇ ਜੂਨ ਦੇ ਅੰਤ ਤੋਂ ਹੁਣ ਤੱਕ ਦੇਸ਼ ਭਰ ਦੇ ਵਿੱਚ ਮੀਂਹ ਅਤੇ ਹੜ੍ਹ ਦੇ ਨਾਲ ਸੰਬੰਧਿਤ ਘਟਨਾਵਾਂ 'ਚ ਨੌਂ ਸੌ ਤੋਂ ਵੱਧ ਲੋਕ ਜਾਨ ਗਵਾ ਚੁੱਕੇ ਨੇ। ਪੰਜਾਬ ਦੇ ਸੂਬਾਈ ਆਫਤ ਪ੍ਰਬੰਧਨ ਅਥਾਰਟੀ ਯਾਨੀ ਕਿ ਪੀਡੀਐਮਏ ਦੇ ਡਾਇਰੈਕਟਰ ਜਨਰਲ ਇਰਫਾਨ ਅਲੀ ਕਾਠੀਆ ਦੇ ਦੱਸਣ ਮੁਤਾਬਕ ਪਾਣੀ ਦੇ ਤੇਜ਼ ਵਹਾਅ ਕਾਰਨ ਜਦੋਂ ਬਚਾਅ ਕੰਮਾਂ 'ਚ ਜੁਟੀ ਕਿਸ਼ਤੀ ਪਲਟੀ, ਉਦੋਂ ਉਸ 'ਚ ਲਗਭਗ ਤੀਹ ਹੜ੍ਹ ਪੀੜਤ ਸਵਾਰ ਦੱਸੇ ਗਏ। ਉਹਨਾਂ ਨੇ ਦੱਸਿਆ ਕਿ ਇੱਕ ਔਰਤ ਤੇ ਚਾਰ ਬੱਚੇ ਡੁੱਬ ਗਏ, ਜਦਕਿ ਬਾਕੀ ਲੋਕਾਂ ਨੂੰ ਮੌਕੇ ਤੋਂ ਬਚਾ ਲਿਆ ਗਿਆ। ਅਧਿਕਾਰੀ ਦੇ ਦੱਸਣ ਮੁਤਾਬਕ ਹੜ੍ਹ ਪੀੜਤਾਂ ਨੇ ਜੀਵਨ ਰੱਖਿਅਕ ਜੈਕਟ ਨਹੀਂ ਪਹਿਨੀ ਹੋਈ ਸੀ। ਉਹਨਾਂ ਨੇ ਇਹ ਵੀ ਦੱਸਿਆ ਕਿ ਪੰਜਾਬ 'ਚ ਤੇਈ ਅਗਸਤ ਨੂੰ ਹੜ੍ਹ ਸ਼ੁਰੂ ਹੋਣ ਦੇ ਬਾਅਦ ਤੋਂ ਅਸੀਂ ਪੱਚੀ ਹਜ਼ਾਰ ਤੋਂ ਜ਼ਿਆਦਾ ਸਫਲ ਕਿਸ਼ਤੀ ਬਚਾਅ ਮੁਹਿੰਮ ਚਲਾਈਆਂ ਨੇ। ਕਿਸ਼ਤੀ ਪਲਟਣ ਦੀ ਇਹ ਪਹਿਲੀ ਮੰਦਭਾਗੀ ਘਟਨਾ ਵਾਪਰੀ ਹੈ। ਅਧਿਕਾਰੀ ਨੇ ਇਹ ਵੀ ਦੱਸਿਆ ਕਿ ਇਸ ਗੱਲ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਕਿ ਸੰਬੰਧਿਤ ਕਿਸ਼ਤੀ ਤੇ ਬਚਾਏ ਜਾ ਰਹੇ ਹੜ੍ਹ ਪੀੜਤਾਂ ਦੇ ਕੋਲ ਜੀਵਨ ਰੱਖਿਅਕ ਜੈਕਟਾਂ ਕਿਉਂ ਨਹੀਂ ਸੀ। ਕਾਠੀਆ ਨੇ ਕਿਹਾ ਕਿ ਸਰਕਾਰੀ ਤੇ ਨਿੱਜੀ ਬਚਾਅ ਕਿਸ਼ਤੀਆਂ ਨੂੰ ਕਿਸੇ ਵੀ ਸਥਿਤੀ 'ਚ ਭਾਰ ਤੋਂ ਵੱਧ ਲੋਕ ਨਹੀਂ ਬਿਠਾਉਣੇ ਚਾਹੀਦੇ। ਉਹਨਾਂ 'ਚ ਜ਼ਰੂਰੀ ਜੀਵਨ ਰੱਖਿਅਕ ਜੈਕਟ ਜ਼ਰੂਰ ਹੋਣੀ ਚਾਹੀਦੀ ਹੈ ਤੇ ਹੁਣ ਜਾਂਚ ਕੀਤੀ ਜਾਵੇਗੀ ਕਿ ਜਿਨ੍ਹਾਂ ਲੋਕਾਂ ਨੇ ਜੈਕਟ ਨਹੀਂ ਪਹਿਨੀ ਹੋਈ ਸੀ, ਆਖਰ ਉਸ ਦੀ ਵਜ੍ਹਾ ਕੀ ਸੀ। ਪਾਕਿਸਤਾਨ ਦੇ ਪੰਜਾਬ ਸੂਬੇ 'ਚ ਹੜ੍ਹ ਪੀੜਤਾਂ ਨੂੰ ਲੈ ਕੇ ਜਾ ਰਹੀ ਇੱਕ ਕਿਸ਼ਤੀ ਪਲਟਣ ਦੇ ਨਾਲ ਵੱਡੀ ਤਬਾਹੀ ਮਚੀ। ਮੌਕੇ ਤੇ ਪੰਜ ਲੋਕਾਂ ਦੀ ਮੌਤ ਹੋ ਗਈ। ਇੱਕ ਅਧਿਕਾਰੀ ਦੇ ਵੱਲੋਂ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਉਸ ਨੇ ਦੱਸਿਆ ਕਿ ਇਹ ਘਟਨਾ ਲਾਹੌਰ ਦੀ ਹੈ। ਲਾਹੌਰ ਤੋਂ ਲਗਭਗ ਤਿੰਨ ਸੌ ਪੰਜਾਹ ਕਿਲੋਮੀਟਰ ਦੂਰ ਮੁਲਤਾਨੀ ਜ਼ਿਲ੍ਹੇ ਦੇ ਜਲਾਲਪੁਰ ਪੀਰਵਾਲਾ 'ਚ ਇਹ ਘਟਨਾ ਵਾਪਰੀ। ਹੜ੍ਹ ਦੇ ਨਾਲ ਪਾਕਿਸਤਾਨ 'ਚ ਭਾਰੀ ਤਬਾਹੀ ਹੋਈ ਹੈ ਤੇ ਜੂਨ ਦੇ ਅੰਤ ਤੋਂ ਹੁਣ ਤੱਕ ਦੇਸ਼ ਭਰ ਦੇ ਵਿੱਚ ਮੀਂਹ ਅਤੇ ਹੜ੍ਹ ਦੇ ਨਾਲ ਸੰਬੰਧਿਤ ਘਟਨਾਵਾਂ 'ਚ ਨੌਂ ਸੌ ਤੋਂ ਵੱਧ ਲੋਕ ਜਾਨ ਗਵਾ ਚੁੱਕੇ ਨੇ। ਪੰਜਾਬ ਦੇ ਸੂਬਾਈ ਆਫਤ ਪ੍ਰਬੰਧਨ ਅਥਾਰਟੀ ਯਾਨੀ ਕਿ ਪੀਡੀਐਮਏ ਦੇ ਡਾਇਰੈਕਟਰ ਜਨਰਲ ਇਰਫਾਨ ਅਲੀ ਕਾਠੀਆ ਦੇ ਦੱਸਣ ਮੁਤਾਬਕ ਪਾਣੀ ਦੇ ਤੇਜ਼ ਵਹਾਅ ਕਾਰਨ ਜਦੋਂ ਬਚਾਅ ਕੰਮਾਂ 'ਚ ਜੁਟੀ ਕਿਸ਼ਤੀ ਪਲਟੀ, ਉਦੋਂ ਉਸ 'ਚ ਲਗਭਗ ਤੀਹ ਹੜ੍ਹ ਪੀੜਤ ਸਵਾਰ ਦੱਸੇ ਗਏ। ਉਹਨਾਂ ਨੇ ਦੱਸਿਆ ਕਿ ਇੱਕ ਔਰਤ ਤੇ ਚਾਰ ਬੱਚੇ ਡੁੱਬ ਗਏ, ਜਦਕਿ ਬਾਕੀ ਲੋਕਾਂ ਨੂੰ ਮੌਕੇ ਤੋਂ ਬਚਾ ਲਿਆ ਗਿਆ। ਅਧਿਕਾਰੀ ਦੇ ਦੱਸਣ ਮੁਤਾਬਕ ਹੜ੍ਹ ਪੀੜਤਾਂ ਨੇ ਜੀਵਨ ਰੱਖਿਅਕ ਜੈਕਟ ਨਹੀਂ ਪਹਿਨੀ ਹੋਈ ਸੀ। ਉਹਨਾਂ ਨੇ ਇਹ ਵੀ ਦੱਸਿਆ ਕਿ ਪੰਜਾਬ 'ਚ ਤੇਈ ਅਗਸਤ ਨੂੰ ਹੜ੍ਹ ਸ਼ੁਰੂ ਹੋਣ ਦੇ ਬਾਅਦ ਤੋਂ ਅਸੀਂ ਪੱਚੀ ਹਜ਼ਾਰ ਤੋਂ ਜ਼ਿਆਦਾ ਸਫਲ ਕਿਸ਼ਤੀ ਬਚਾਅ ਮੁਹਿੰਮ ਚਲਾਈਆਂ ਨੇ। ਕਿਸ਼ਤੀ ਪਲਟਣ ਦੀ ਇਹ ਪਹਿਲੀ ਮੰਦਭਾਗੀ ਘਟਨਾ ਵਾਪਰੀ ਹੈ। ਅਧਿਕਾਰੀ ਨੇ ਇਹ ਵੀ ਦੱਸਿਆ ਕਿ ਇਸ ਗੱਲ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਕਿ ਸੰਬੰਧਿਤ ਕਿਸ਼ਤੀ ਤੇ ਬਚਾਏ ਜਾ ਰਹੇ ਹੜ੍ਹ ਪੀੜਤਾਂ ਦੇ ਕੋਲ ਜੀਵਨ ਰੱਖਿਅਕ ਜੈਕਟਾਂ ਕਿਉਂ ਨਹੀਂ ਸੀ। ਕਾਠੀਆ ਨੇ ਕਿਹਾ ਕਿ ਸਰਕਾਰੀ ਤੇ ਨਿੱਜੀ ਬਚਾਅ ਕਿਸ਼ਤੀਆਂ ਨੂੰ ਕਿਸੇ ਵੀ ਸਥਿਤੀ 'ਚ ਭਾਰ ਤੋਂ ਵੱਧ ਲੋਕ ਨਹੀਂ ਬਿਠਾਉਣੇ ਚਾਹੀਦੇ। ਉਹਨਾਂ 'ਚ ਜ਼ਰੂਰੀ ਜੀਵਨ ਰੱਖਿਅਕ ਜੈਕਟ ਜ਼ਰੂਰ ਹੋਣੀ ਚਾਹੀਦੀ ਹੈ ਤੇ ਹੁਣ ਜਾਂਚ ਕੀਤੀ ਜਾਵੇਗੀ ਕਿ ਜਿਨ੍ਹਾਂ ਲੋਕਾਂ ਨੇ ਜੈਕਟ ਨਹੀਂ ਪਹਿਨੀ ਹੋਈ ਸੀ, ਆਖਰ ਉਸ ਦੀ ਵਜ੍ਹਾ ਕੀ ਸੀ।